ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮੀਰੀ ਤੇ ਫਕੀਰੀ ਦੋਵੇਂ, ਮੀਰੀ ਅਤੇ ਪੀਰੀ ਦੋਵੇਂ, ਅਮੀਰੀ ਤੇ ਫਕੀਰੀ ਦੋਵੇਂ, ਮੀਰੀ ਅਤੇ ਪੀਰੀ ਦੋਵੇਂ, ਦੋਵੇਂ ਹੀ ਹੱਥ ਜੋੜ ਆਉਣ ਤੇਰੇ ਦਰ ਚੱਲ ਕੇ। ਸੂਰਜ ਤੇ ਚੰਦ ਦੋਵੇਂ ਹੁਕਮ ਚ ਬੰਦ ਦੋਵੇਂ, ਚਬਰ ਝੁਲਾਵੇ ਪਾਉਣ ਤੇਰੇ ਦਰ ਚੱਲ ਕੇ। ਨੱਥਾ ਅਬਦੁੱਲਾ ਦੋਵੇਂ ਢੱਡ ਤੇ ਸਰੰਗੀ ਨਾਲ, ਵੀਰਾਂ ਦੀਆਂ ਵਾਰਾਂ ਗਾਉਣ ਤੇਰੇ ਦਰ ਚੱਲ ਕੇ। ਮੇਰੀ ਸਮਰੱਥਾ ਭਲਾ ਐਨੀ ਨਿਰਦੋਸ਼ ਕਿੱਥੇ, ਦੱਸਾਂ ਕੌਣ ਕੌਣ ਆਉਂਦੇ ਤੇਰੇ ਦਰ ਚੱਲ ਕੇ। ਕੋਈ ਗਿਣਤੀ ਨਹੀਂ। ਬਸ ਜਿਸ ਆਸ਼ੇ ਦੇ ਨਾਲ ਜਿਹੋ ਜਿਹੇ ਮਨ ਦੇ ਵਿੱਚ ਕੋਈ ਭਾਵਨਾ ਲੈ ਕੇ ਆਇਆ, ਮੇਰੇ ਪਾਤਸ਼ਾਹ ਨੇ ਉਹੋ ਜਿਹਾ ਉਹਦੇ ਤੇ ਕਿਰਪਾ ਕਰ ਦਿੱਤੀ, ਉਹੋ ਜਿਹਾ ਉਹਨੂੰ ਮਾਨ ਸਨਮਾਨ ਬਖਸ਼ ਦਿੱਤਾ ਹੈ। 1799 ਦੀ ਵਿਸਾਖੀ, ਜਿਹੜੇ ਇਤਿਹਾਸ ਦੀ ਵਾਕਫੀਅਤ ਰੱਖਦੇ ਨੇ, ਮਨ ਦੇ ਵਿੱਚ ਖਿਆਲ ਆ ਗਿਆ ਹੋਵੇਗਾ 1799 ਦੀ ਵਿਸਾਖੀ ਦਾ ਇਤਿਹਾਸ ਕੀ ਹੈ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਤਸੁਕਤਾ ਪੈਦਾ ਹੋਵੇਗੀ ਕਿ 1799 ਦੀ ਵਿਸਾਖੀ ਦਾ ਇਤਿਹਾਸ ਵੀ ਕੁਝ ਵੱਖਰਾ ਹੈ। ਹਾਂ, 1799 ਦੀ ਵਿਸਾਖੀ ਦਾ ਇਤਿਹਾਸ ਵੀ ਸਾਡੇ ਲਈ ਬਹੁਤ ਵੱਖਰਾ ਹੈ। ਹੁਣ ਮੈਂ ਵਿਚਾਰ ਨੂੰ ਆਰੰਭ ਕਰਨਾ ਹੈ ਤੇ ਮੈਂ ਇੱਥੋਂ ਤੱਕ ਲੈ ਕੇ ਜਾਣਾ ਹੈ ਕਿ 1799 ਦੀ ਵਿਸਾਖੀ ਨੂੰ ਸਾਡੇ ਇਤਿਹਾਸ ਦੇ ਵਿੱਚ ਕੀ ਨਿਵੇਕਲਾ ਤੇ ਵੱਖਰਾ ਹੋਇਆ। ਜੋੜੇ ਆਪਣੀ ਸੁਰਤ ਨਹੀਂ ਲੈ ਚੱਲੀਏ ਇਤਿਹਾਸ ਦੇ ਪਿਛੋਕੜ ਦੇ ਵਿੱਚ। ਬੁੱਢਾ ਮੱਲ ਨੂੰ ਮਾਣ ਹੈ ਇਸ ਗੱਲ ਦਾ ਕਿ ਉਹਨੇ ਕਲਗੀਧਰ ਪਾਤਸ਼ਾਹ ਦੇ ਕਰ ਕਮਲਾਂ ਤੋਂ ਅੰਮ੍ਰਿਤ ਪਾਨ ਕੀਤਾ ਹੈ। ਬੁੱਢਾ ਮੱਲ, ਮੇਰੀ ਸਮੁੱਚੀ ਜਿਹੜੀ ਇਤਿਹਾਸ ਦੀ ਲਿਖਤ ਜਿਹੜੀ ਮੈਂ ਆਪ ਜੀ ਦੀ ਸੇਵਾ ਦੇ ਵਿੱਚ ਕਹਿਣ ਲੱਗਾ, ਹੋਤੀ ਮਰਦਾਨ ਦੀ ਪਰੰਪਰਾ ਦੇ ਮਹਾਨ ਵਿਦਵਾਨ ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਨੇ ਇਸ ਲਿਖਤ ਨੂੰ ਕਲਮਬੰਦ ਕੀਤਾ ਹੈ। ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜੀਵਨ ਕਹਿਣ ਲੱਗਾ, ਉਹਦੇ ਵਿੱਚੋਂ ਕੁਝ ਨਿਵੇਕਲਾ ਜਿਹਾ ਪੱਖ। ਬੁੱਢਾ ਮੱਲ ਨੂੰ ਮਾਣ ਹੈ ਇਸ ਗੱਲ ਦਾ ਕਿ ਉਹਨੇ ਕਲਗੀਧਰ ਪਾਤਸ਼ਾਹ ਦੇ ਕਰ ਕਮਲਾਂ ਤੋਂ ਅੰਮ੍ਰਿਤ ਪਾਨ ਕੀਤਾ ਹੈ ਤੇ ਉਹਦਾ ਨਾਂ ਰੱਖਿਆ ਗਿਆ ਬੁੱਢਾ ਮੱਲ ਤੋਂ ਬੁੱਧ ਸਿੰਘ। ਇਹ ਬੁੱਧ ਸਿੰਘ ਦੇ ਨਾਲ ਇਹ ਲਿਖਤ ਦੇ ਅੰਦਰ ਬਾਬਾ ਜੀ ਨੇ ਲਿਖਿਆ ਹੈ ਕਿ ਇਹਦਾ ਨਾਂ ਕੱਲਾ ਨਹੀਂ ਲਿਖਿਆ ਜਾਂਦਾ, ਨਾ ਪੜ੍ਹਿਆ ਨਾ ਬੋਲਿਆ ਜਾਂਦਾ ਹੈ, ਇਹਦੇ ਨਾਂ ਦੇ ਨਾਲ ਲਿਖਿਆ ਜਾਂਦਾ ਹੈ ਦੇਸਾਂ ਬੁੱਧ ਸਿੰਘ। ਫਿਰ ਇਹ ਦੇਸਾਂ ਕੌਣ ਹੈ ਜਿਹਦਾ ਨਾਂ ਇਹ ਬੁੱਧ ਸਿੰਘ ਦੇ ਨਾਂ ਦੇ ਨਾਲ ਇੱਕ ਮਿਕ ਹੋਇਆ? ਇਹ ਦੇਸਾਂ ਹੈ ਇਸ ਬੁੱਧ ਸਿੰਘ ਦੀ ਅਬਲਖ ਨਸਲ ਦੀ ਘੋੜੀ। ਸ਼ਾਇਦ ਮੇਰੇ ਵਰਗਿਆਂ ਦਾ ਕਸੂਰ ਹੈ ਜਾਂ ਸਾਡੇ ਪ੍ਰਚਾਰਨ ਵਾਲਿਆਂ ਨੇ ਇਹ ਗੱਲ ਆਖੀ ਨਹੀਂ, ਤੇ ਜਿਹੜਾ ਪ੍ਰਚਾਰ ਹੋਇਆ ਉਹ ਸਾਡੇ ਕੋਲ ਪੀਰ ਦੀ ਕੱਕੀ ਘੋੜੀ ਤੇ ਮਿਰਜੇ ਦੀ ਵੱਕੀ ਦਾ ਹੋਇਆ। ਅਸੀਂ ਦੋਹਾਂ ਦਾ ਨਾਂ ਜ਼ਰੂਰ ਜਾਣਦੇ ਹਾਂ ਕਿ ਸਾਡੇ ਇਤਿਹਾਸ ਦੇ ਵਿੱਚ ਹੋਰ ਵੀ ਘੋੜੇ ਤੇ ਘੋੜੀਆਂ ਮਾਣ ਰੱਖਦੇ ਨੇ ਜਿਨ੍ਹਾਂ ਦਾ ਨਾਂ ਆਪਣੇ ਸਵਾਰ ਦੇ ਨਾਲ ਜੁੜਿਆ। ਹਾਂ, ਹੈ ਇੱਕ ਨਹੀਂ, ਬਹੁਤ ਸਾਰੇ। ਇਤਿਹਾਸ ਕਹਿੰਦਾ ਹੈ ਕਿ ਮਹਾਤਮਾ ਬੁੱਧ ਦਾ ਘੋੜਾ ਕੱਤਕ ਵੀ ਇਤਿਹਾਸ ਦੇ ਵਿੱਚ ਮਾਣ ਰੱਖਦਾ ਹੈ।
ਅਸੀਂ ਰਾਣੇ ਪ੍ਰਤਾਪ ਦੇ ਘੋੜੇ ਚੇਤਕ ਦਾ ਜ਼ਿਕਰ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ, ਅਲੱਗ-ਅਲੱਗ ਉਹਦੇ ਸਟੈਚੂ ਬਣੇ ਮਿਲ ਜਾਂਦੇ ਨੇ। ਗੁਰ ਇਤਿਹਾਸ ਦੀ ਗੱਲ ਕਰ ਲਈਏ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਘੋੜੇ ਦਿਲਬਾਗ ਤੇ ਗੁਲਬਾਗ ਦਾ ਜ਼ਿਕਰ ਆਉਂਦਾ ਹੈ, ਘੋੜੇ ਸੁਹੇਲੇ ਦਾ ਜ਼ਿਕਰ ਆਉਂਦਾ ਹੈ। ਅਸੀਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਨੀਲੇ ਦਾ ਸ਼ਾਹ ਸਵਾਰ ਕਹਿੰਦੇ ਆ। ਮੇਰੇ ਸਤਿਗੁਰਾਂ ਨੇ ਘੋੜੇ ਭਾਈਜਾਨ ਤੇ ਸਵਾਰੀ ਕੀਤੀ। ਸਿੱਖ ਇਤਿਹਾਸ ਦੇ ਵੱਲ ਚਲੇ ਜਾਈਏ, ਬੁੱਧ ਸਿੰਘ ਦੀ ਘੋੜੀ ਦੇਸਾਂ ਦਾ ਜ਼ਿਕਰ ਆਉਂਦਾ ਹੈ, ਸ਼ੇਰੇ ਪੰਜਾਬ ਦੀ ਘੋੜੀ ਲੈਲਾ ਦਾ ਜ਼ਿਕਰ ਆਉਂਦਾ ਹੈ, ਸ਼ਾਮ ਸਿੰਘ ਅਟਾਰੀ ਦੀ ਘੋੜੀ ਚੀਨੀ ਦਾ ਜ਼ਿਕਰ ਆਉਂਦਾ ਹੈ। ਪਰ ਸਾਡੇ ਕੋਲ ਵਾਕਫੀਅਤ ਕੱਕੀ ਤੇ ਬੱਕੀ ਦਾ ਜ਼ਿਕਰ ਹੈ। ਇਹ ਘੋੜੀ ਦਾ ਨਾਂ ਸਰਦਾਰ ਦੇ ਨਾਲ ਇੱਕ ਮਿੱਕ ਹੈ, ਦੇਸਾ ਬੁੱਧ ਸਿੰਘ। ਆਪਣੇ ਸਮੇਂ ਦਾ ਬੜਾ ਭਜਨੀਕ, ਬੜਾ ਬਹਾਦਰ ਸੂਰਮਾ, ਜਿਹਦੇ ਬਾਰੇ ਇਤਿਹਾਸ ਕਹਿੰਦਾ ਹੈ ਕਿ ਇਸ ਘੋੜੀ ਦੀ ਪਿੱਠ ਤੇ ਸਵਾਰ ਹੋ ਕੇ ਮਰਦ ਸਰਦਾਰ ਇੱਕ ਵਾਰ ਨਹੀਂ ਘੱਟੋ ਘੱਟ 50 ਵਾਰੀ ਇਹ ਦਰਿਆਏ ਰਾਵੀ, ਦਰਿਆਏ ਜਿਹਲਮ ਤੇ ਦਰਿਆਏ ਚਨਾਬ ਨੂੰ ਪਾਰ ਕਰਦਾ ਗਿਆ, ਮੁਹਿੰਮਾਂ ਜਿੱਤਦਾ ਗਿਆ। ਤੇ ਜਦੋਂ ਇਹ ਫਾਨੀ ਸੰਸਾਰ ਨੂੰ ਛੱਡ ਗਿਆ, ਆਪਣੇ ਪਿੱਛੇ ਦੋ ਪੁੱਤਰ ਛੱਡ ਗਿਆ। ਇੱਕ ਦਾ ਨਾਮ ਹੈ ਸਰਦਾਰ ਨੌਧ ਸਿੰਘ ਤੇ ਦੂਜੇ ਦਾ ਨਾਮ ਹੈ ਸਰਦਾਰ ਚੰਦਾ ਸਿੰਘ। ਨੌਧ ਸਿੰਘ ਆਪਣੇ ਸਮੇਂ ਦਾ ਆਲਾ ਦਰਜੇ ਦਾ ਸੂਰਮਾ, ਜਿਹਨੇ ਗੁਜਰਾਂਵਾਲਾ ਦੇ ਲਾਗੇ ਇੱਕ ਉਜੜਿਆ ਹੋਇਆ ਪਿੰਡ ਸ਼ੁਕਰ ਚੱਕ ਵਸਾਇਆ, ਇੱਕ ਕਿਲੇ ਨੁਮਾ ਘਰ ਬਣਾ ਲਿਆ, ਆਪਣੇ ਨਾਲ ਕੁਝ ਸਰਦਾਰ ਭਰਤੀ ਕਰ ਲਏ, ਲੋਕਾਂ ਦਾ ਦੁੱਖ ਸੁੱਖ ਸੁਣਨਾ ਸ਼ੁਰੂ ਕਰ ਦਿੱਤਾ। ਇਹਨੂੰ ਸਿੱਖ ਇਤਿਹਾਸ ਦਾ ਮੂਲ ਕਹਿੰਦੇ ਨੇ ਕਿ ਜੜ ਇੱਥੋਂ ਤੁਰਦੀ ਹੈ, ਜਿਹੜਾ ਸਿੱਖ ਇਤਿਹਾਸ ਬਣਦਾ ਇਹ ਸ਼ੁਕਰ ਚੱਕ ਤੋਂ। ਇਹ ਬੜੀ ਬਹਾਦਰੀ ਨਾਲ ਲੜਿਆ, ਬੜੀਆਂ ਮੁਹਿੰਮਾਂ ਜਿੱਤੀਆਂ। ਤੇ ਜਦੋਂ ਸਰਦਾਰ ਨੌਧ ਸਿੰਘ ਅਕਾਲ ਪੁਰਖ ਨੂੰ ਪਿਆਰਾ ਹੋਇਆ, ਇਹ ਆਪਣੇ ਪਿੱਛੇ ਚਾਰ ਪੁੱਤਰ ਛੱਡ ਗਿਆ, ਸਰਦਾਰ ਚੜ੍ਹਤ ਸਿੰਘ, ਸਰਦਾਰ ਚੇਤ ਸਿੰਘ, ਦਲ ਸਿੰਘ ਤੇ ਮਾਘੀ ਸਿੰਘ। ਜ਼ਿੰਮੇਵਾਰੀ ਸਰਦਾਰ ਚੜ੍ਹਤ ਸਿੰਘ ਦੇ ਮੋਢਿਆਂ ਤੇ ਆ ਗਈ। ਇਹ ਕਿੱਡਾ ਬਹਾਦਰ ਹੈ, ਕਿੱਡਾ ਸੂਰਮਾ ਹੈ। ਅਸੀਂ ਜਾਣਦੇ ਹਾਂ ਕਿ 5 ਫਰਵਰੀ ਸਨ 1762 ਅਹਿਮਦ ਸ਼ਾਹ ਅਬਦਾਲੀ ਦਾ ਛੇਵਾਂ ਹਮਲਾ, 16 ਫੱਟ ਲੱਗੇ ਸੀ ਤੇਗਾਂ ਦੇ ਸਰਦਾਰ ਚੜ੍ਹਤ ਸਿੰਘ ਨੂੰ। ਪਰ ਇਹ ਸੂਰਮਾ ਫਿਰ ਵੀ ਮੈਦਾਨੇ ਜੰਗ ਦੇ ਵਿੱਚ ਗੱਜਦਾ ਰਿਹਾ, ਬੜੀ ਬਹਾਦਰੀ ਨਾਲ ਲੜਿਆ, ਆਪਣੇ ਪਿਓ ਵਾਲੇ ਘਰ ਨੂੰ ਵੱਡਾ ਕਰ ਲਿਆ, ਆਪਣੇ ਨਾਲ ਹੋਰ ਸਰਦਾਰ ਭਰਤੀ ਕਰ ਲਏ। ਸਿੱਖ ਇਤਿਹਾਸ ਦੇ ਵਿੱਚ ਵੱਡਾ ਮਾਣ ਹੈ ਸਰਦਾਰ ਚੜ੍ਹਤ ਸਿੰਘ ਨੂੰ। ਤੇ ਜਦੋਂ ਚੜ੍ਹਤ ਸਿੰਘ ਇਸ ਸੰਸਾਰ ਤੋਂ ਕੂਚ ਕਰ ਗਿਆ, ਇਹ ਆਪਣੇ ਪਿੱਛੇ ਦੋ ਪੁੱਤਰ ਛੱਡ ਗਿਆ। ਇੱਕ ਦਾ ਨਾਂ ਹੈ ਸਰਦਾਰ ਮਹਾ ਸਿੰਘ ਤੇ ਦੂਜੇ ਦਾ ਨਾਂ ਹੈ ਸਰਦਾਰ ਸਹੌਜ ਸਿੰਘ। ਜ਼ਿੰਮੇਵਾਰੀ ਮਹਾ ਸਿੰਘ ਨੂੰ ਮਿਲੀ। ਮਹਾ ਸਿੰਘ ਦਾ ਜੀਵਨ ਇਤਿਹਾਸ ਕਹਿੰਦਾ ਹੈ ਕਿ ਲੋਕਾਂ ਦੇ ਦੁੱਖ ਸੁੱਖ ਸੁਣਨ ਵਾਲਾ ਅਤੇ ਉਹਦਾ ਹੱਲ ਕਰਨ ਵਾਲਾ ਇਹ ਆਪਣੇ ਸਮੇਂ ਦਾ ਬੜਾ ਉੱਘਾ ਸਰਦਾਰ ਹੋਇਆ। ਜਿਹੜਾ ਵੀ ਕੋਈ ਆਪਣੀ ਦੁੱਖ ਤਕਲੀਫ ਲੈ ਕੇ ਆਉਂਦਾ, ਸਰਦਾਰ ਮਹਾ ਸਿੰਘ ਸ਼ੁਕਰ ਚੱਕੀਆ ਮਿਸਲ ਦਾ ਜਥੇਦਾਰ ਉਹਦਾ ਸਮਾਧਾਨ ਕਰਦਾ। ਇਹਦੇ ਕੋਲ ਆਏ ਨੇ ਰਸੂਲ ਨਗਰ ਦੇ ਲੋਕ, ਕਹਿਣ ਲੱਗੇ, ਸਰਦਾਰ ਜੀ, ਸਾਡੇ ਇਲਾਕੇ ਦਾ ਹਾਕਮ ਪੀਰ ਮੁਹੰਮਦ ਚੱਠਾ ਲੋਕਾਂ ਉੱਤੇ ਬੜਾ ਜ਼ੁਲਮ ਕਰਦਾ ਹੈ, ਬੜਾ ਜ਼ਬਰ ਕਰਦਾ, ਬੜਾ ਅਤਿਆਚਾਰ ਕਰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹਦਾ ਕੋਈ ਹੱਲ ਕਰੋ, ਜਨਤਾ ਬੜੀ ਦੁਖੀ ਹੈ। ਸਰਦਾਰ ਨੇ ਭਰੋਸਾ ਦਿੱਤਾ, ਚਿੰਤਾ ਨਾ ਕਰੋ, ਅਕਾਲ ਪੁਰਖ ਕਿਰਪਾ ਕਰੇਗਾ, ਹੱਲ ਹੋ ਜਾਵੇਗਾ। ਸਰਦਾਰ ਆਪਣੀ ਫੌਜ ਲੈ ਕੇ ਚੜ੍ਹਿਆ।
ਇਹਨਾਂ ਹਮਲਾ ਕਰ ਦਿੱਤਾ ਰਸੂਲ ਨਗਰ ਦੇ ਉੱਤੇ। ਕੁਝ ਸਮਾਂ ਜੰਗ ਹੋਇਆ, ਇਹਨਾਂ ਪੀਰ ਮੁਹੰਮਦ ਚੱਠੇ ਨੂੰ ਹਾਰ ਦਿੱਤੀ। ਈਨ ਮਨਾਈ ਪੀਰ ਮੁਹੰਮਦ ਤੋਂ ਤੇ ਸਿੱਖ ਫੌਜਾਂ ਜਿੱਤ ਦੇ ਨਗਾਰੇ ਵਜਾਉਂਦੀਆਂ ਵਾਪਸ ਗੁਜਰਾਂਵਾਲੇ ਆ ਗਈਆਂ। ਸਰਦਾਰ ਮਹਾ ਸਿੰਘ ਘੋੜੀ ਤੋਂ ਉਤਰਿਆ, ਆਪਣੇ ਘਰ ਦੇ ਵੱਲ ਵਧਿਆ ਗੁਜਰਾਂਵਾਲਾ। ਇਹਦੇ ਘਰ ਦੇ ਵਿੱਚੋਂ ਸ਼ਹਿਨਾਈਆਂ ਵੱਜਣ ਦੀ ਆਵਾਜ਼ ਆ ਰਹੀ ਹੈ। ਸਰਦਾਰ ਦਾ ਘੋੜਾ ਫੜਿਆ, ਨੌਕਰ ਨੇ ਬੰਨਿਆ, ਅੱਗੇ ਵਧਿਆ। ਇੱਕ ਔਰਤ ਭੱਜੀ ਭੱਜੀ ਆਈ, ਕਹਿਣ ਲੱਗੀ, ਸਰਦਾਰ ਜੀ ਵਧਾਈ ਹੋਵੇ। ਆਖਣ ਲੱਗਾ, ਸਰਦਾਰ ਰਣ ਜਿੱਤ ਕੇ ਆਇਆ, ਤੇਰੀ ਵਧਾਈ ਕਬੂਲ ਹੈ। ਸਰਦਾਰ ਜੀ ਦੂਰੀਆਂ ਵਧਾਈਆਂ ਹੋਣ। ਸਰਦਾਰਨੀ ਰਾਜ ਕੌਰ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਇਤਿਹਾਸ ਲਿਖਦਾ ਹੈ ਕਿ ਉਸ ਵਕਤ ਸਰਦਾਰ ਮਹਾ ਸਿੰਘ ਨੇ ਐਲਾਨ ਕੀਤਾ ਹੈ ਕਿ ਅੱਜ ਸ਼ੁਕਰ ਚੱਕੀਆ ਮਿਸਲ ਦਾ ਜਥੇਦਾਰ ਰਣ ਜਿੱਤ ਕੇ ਆਇਆ ਹੈ। ਅਕਾਲ ਪੁਰਖ ਨੇ ਕਿਰਪਾ ਕੀਤੀ ਹੈ, ਮੇਰੇ ਘਰ ਪੁੱਤਰ ਪੈਦਾ ਹੋਇਆ, ਮੇਰੇ ਪੁੱਤਰ ਦਾ ਨਾਂ ਹੋਵੇਗਾ ਰਣਜੀਤ ਸਿੰਘ। ਲਓ ਜੀ ਸੁਣਿਓ ਫਿਰ ਗੌਰ ਦੇ ਨਾਲ, ਉਹ ਰਣਜੀਤ ਸਿੰਘ ਜਿਹੜਾ ਫਿਰ ਆਪਣੀ ਮਾਂ ਬਾਪ ਦੀ ਛਤਰ ਛਾਇਆ ਦੇ ਵਿੱਚ ਪਲਿਆ ਤੇ ਉਹਦੇ ਬਚਪਨ ਦੇ ਵਿੱਚ ਫਿਰ ਕਿਹੋ ਜਿਹੀਆਂ ਘਟਨਾਵਾਂ ਘਟਦੀਆਂ ਗਈਆਂ ਤੇ ਉਹ ਸੂਰਮਾ ਅੱਗੇ ਵਧਦਾ ਗਿਆ। ਮੇਰੇ ਢਾਡੀ ਸਾਥੀ ਢਾਡੀ ਕਲਾ ਦੀ ਵੰਨਗੀ ਗਵਈਏ ਛੰਦ ਦੇ ਅੰਦਰ ਜੋ ਸੂਰਮੇ ਦਾ ਜ਼ਿਕਰ ਕੀਤਾ ਗਿਆ ਆਪ ਜੀ ਦੀ ਸੇਵਾ ਦੇ ਵਿੱਚ।
ਓ ਪੀਰ ਮੁਹੰਮਦ ਚੱਠੇ ਤੇ ਜਿੱਤ ਜਿੱਤ ਮਹਾ ਸਿੰਘ ਪਾਈ। ਓ ਜਿੱਤਿਆ ਜੰਗ ਰਸੂਲ ਨਗਰ ਦਾ ਆਪਣੀ ਧਾਕ ਜਮਾਈ। ਜਿੱਤਿਆ ਜੰਗ ਰਸੂਲ ਨਗਰ ਦਾ ਆਪਣੀ ਧਾਕ ਜਮਾਈ।
ਆ ਗੁਜਰਾਂ ਵਾਲੇ ਸ਼ਹਿਰ ਜਮੜੀਆ ਸੁਣਿਓ ਸ਼ਹਿਨਾਈਆਂ, ਰਾਜ ਕੌਰ ਨੇ ਪੁੱਤਰ ਜੰਮਿਆ ਲੋਕੀ ਦੇਣ ਵਧਾਈਆਂ। ਰਾਜ ਕੌਰ ਨੇ ਪੁੱਤਰ ਜੰਮਿਆ ਲੋਕੀ ਦੇਣ ਵਧਾਈਆਂ।
ਉਹ ਜੋ ਵੀ ਆਇਆ ਦੇਣ ਵਧਾਈਆਂ ਮਹਾ ਸਿੰਘ ਦੇ ਆਏ ਓਏ। ਜੋ ਵੀ ਆਇਆ ਦੇਣ ਵਧਾਈਆਂ ਮਹਾ ਸਿੰਘ ਦੇ ਤਾਈ, ਉਹਦੀ ਝੋਲੀ ਭਰ ਦਿੱਤੀ ਜੋ ਦਿੰਦਾ ਗਿਆ ਦਵਾਈ। ਉਸ ਦੀ ਝੋਲੀ ਭਰ ਦਿੱਤੀ ਜੋ ਦਿੰਦਾ ਗਿਆ ਦਵਾਈ।
ਓ ਛੋਟੀ ਉਮਰੇ ਨਿਕਲੀ ਮਾਤਾ, ਛੋਟੀ ਉਮਰੇ ਨਿਕਲੀ ਮਾਤਾ, ਐਸੀ ਬਦੀ ਬਿਮਾਰੀ, ਨਾਲ ਮੌਤ ਦੇ ਕੋਲ ਕੋਲ ਦਿਆਂ ਅੱਖ ਗਈ ਕੁਮਾਰੀ, ਨਾਲ ਮੌਤ ਦੇ ਕੋਲ ਕੋਲ ਦਿਆਂ ਅੱਖ ਗਈ ਕੁਮਾਰੀ।
ਉਹ ਕੇਵਲ 12 ਸਾਲ ਦਾ ਸੀ ਜਦ ਹੋਰ ਜਾ ਮੇਰੀਆਂ, ਕੇਵਲ 12 ਸਾਲ ਦਾ ਸੀ ਜਦ ਹੋਣੀ ਖੇਲਣ ਚ ਆਇਆ। ਮਾਂ ਸਿੰਘ ਸਰਦਾਰ ਦਾ ਇਸ ਦੇ ਸਿਰ ਤੋਂ ਉੱਠਿਆ ਸਾਇਆ, ਮਾਂ ਸਿੰਘ ਸਰਦਾਰ ਦਾ ਇਸ ਦੇ ਸਿਰ ਤੋਂ ਉੱਠਿਆ ਸਾਇਆ।
ਫਿਰ ਵੀ ਉਸਨੇ ਛੋਟੀ ਉਮਰੇ ਐਸੀਆਂ ਮਾਰੀਆਂ ਮੱਲਾਂ, ਹਰ ਇੱਕ ਸੱਥ ਵਿੱਚ ਹਰ ਪਰਿਆ ਵਿੱਚ ਚੱਲੀਆਂ ਉਸ ਦੀਆਂ ਗੱਲਾਂ, ਹਰ ਸੱਥ ਵਿੱਚ ਹਰ ਪਰਿਆ ਵਿੱਚ ਚੱਲੀਆਂ ਉਸ ਦੀਆਂ ਗੱਲਾਂ।
ਉਹ ਫਿਰ ਵੀ ਇਸਨੇ ਛੋਟੀ ਉਮਰ ਹੋ ਹੋ ਹੋ, ਫਿਰ ਵੀ ਉਸਨੇ ਛੋਟੀ ਉਮਰੇ ਐਸੀਆਂ ਮਾਰੀਆਂ ਮੱਲਾਂ, ਹਰ ਇੱਕ ਸੱਥ ਵਿੱਚ ਹਰ ਪਰਿਆਂ ਵਿੱਚ ਉਹਦੀਆਂ ਚੱਲੀਆਂ ਗੱਲਾਂ, ਹਰ ਇੱਕ ਸੱਥ ਵਿੱਚ ਹਰ ਪਰਿਆਂ ਵਿੱਚ ਉਹਦੀਆਂ ਚੱਲੀਆਂ ਗੱਲਾਂ।
ਬੈਠਾ ਰਾਜ ਗੱਦੀ ਦੇ ਉੱਤੇ, ਬੈਠਾ ਰਾਜ ਗੱਦੀ ਦੇ ਉੱਤੇ, ਰਾਜ ਕੌਰ ਦਾ ਜਾਇਆ, ਮਿਸਲਾਂ ਕਰ ਨਿਰਦੋਸ਼ ਜੀ ਇਕੱਠੀਆਂ ਖਾਲਸਾ ਰਾਜ ਬਣਾਇਆ, ਮਿਸਲਾਂ ਕਰਕੇ ਦੋਸ਼ ਇਕੱਠੀਆਂ ਖਾਲਸਾ ਰਾਜ ਬਣਾਇਆ।